ਥੋੜ੍ਹਾ ਜਿਹਾ ਪ੍ਰੇਮੀ ਨੇ ਆਉਣਾ, ਵਿਦਵਾਨ ਬੜਾ, ਤੇ ਉਹ ਜਿੱਥੇ ਜਾਇਆ ਕਰੇ ਇਹ ਪ੍ਰਸ਼ਨ ਕਰਿਆ ਕਰੇ, ਜਾਂ ਦੁੱਧ ਛੱਡੋ ਤੇ ਜਾਂ ਮਾਸ ਖਾਓ। ਉਹ ਪੁੱਛਿਆ ਕਿਸੇ ਨੇ ਵੀ ਕੀ ਕਾਰਨ? ਉਹ ਕਹਿੰਦੇ ਵੀ ਜਿਹੜਾ ਦੁੱਧ ਹੈ ਇਹ ਵੀ ਪਸ਼ੂਆਂ ਦੇ ਹੱਡਾਂ ਦਾ ਰਸ ਹੈ, ਇਹ ਤਾਂ ਪਸ਼ੂਆਂ ਵਿੱਚੋਂ ਚੋਂਦੇ ਆ ਨਾ, ਬਿਲਕੁਲ ਵੀ ਇਹ ਵੀ ਪਸ਼ੂਆਂ ਵਿੱਚੋਂ ਚੋਂਦੇ ਆ, ਤੇ ਫਿਰ ਇਹਨੂੰ ਕਿਉਂ ਪੀਂਦੇ ਆ? ਤੇ ਜਿਹੜਾ ਵਿਦਵਾਨ ਸੁਣੇ ਚੁੱਪ ਹੋ ਜਾ ਕਰੇ, ਗੱਲ ਤਾਂ ਠੀਕ ਆ, ਹੁੰਦਾ ਤੇ ਇਹ ਵੀ ਪਸ਼ੂਆਂ ਦੇ ਵਿੱਚੋਂ ਹੀ ਹੈ, ਤੇ ਫਿਰ ਮਾਸ ਖਾ ਲਈਏ ਤਾਂ ਕੀ ਹੈ। ਉਹ ਫਿਰਦਾ ਫਿਰਦਾ ਤੇ ਸੰਤ ਬਾਬਾ ਈਸਰ ਸਿੰਘ ਜੀ ਦੌਧਰ ਵਾਲੇ ਕੋਲ ਚਲਾ ਗਿਆ। ਉਹਨਾਂ ਨੂੰ ਜਾ ਕੇ ਕਹਿਣ ਲੱਗਾ ਵੀ ਬਾਬਾ ਜੀ ਮੇਰਾ ਇੱਕ ਪ੍ਰਸ਼ਨ ਹੈ। ਉਹ ਕਹਿੰਦੇ ਭਾਈ ਤੂੰ ਵੀ ਕਰ ਲੈ। ਉਹਨੇ ਇੱਕ ਚਿੱਠੀ ਲਿਖ ਕੇ ਭੇਜ ਦਿੱਤੀ। ਚੁੱਪ ਪਹਿਲਾਂ, ਪ੍ਰਸ਼ਨ ਪਿੱਛੋਂ ਹੋਏ, ਗੱਲ ਜਿਹੜੀ ਹੋਈ ਪਿੱਛੋਂ ਹੋਈ, ਪਹਿਲਾਂ ਚਿੱਠੀ ਭੇਜੀ ਸੀ। ਚਿੱਠੀ 'ਚ ਲਿਖ ਕੇ ਭੇਜ ਦਿੱਤਾ, ਜਾਂ ਮਾਸ ਖਾਓ ਜਾਂ ਦੁੱਧ ਛੱਡੋ, ਤੇ ਮਾਨਸ ਕੀ ਜਾਤ ਸਭ ਏਕਾ ਪਹਿਚਾਨਬੋ, ਨਾਲ ਲਿਖ ਦਿੱਤੀ ਇਹ ਪੰਕਤੀ। ਉਹ ਸੰਤ ਸੀ ਪੂਰਨ ਮਹਾਂਪੁਰਖ, ਪਰ ਥੋੜੇ ਵੀਰ ਰਸੀਏ ਸੀ। ਜਦੋਂ ਸੰਤ ਨੇ ਚਿੱਠੀ ਪੜ੍ਹੀ, ਨਾਂ ਲਿਖਿਆ ਨਾ, ਸੰਤ ਕਹਿੰਦੇ ਭਾਈ ਚਿੱਠੀ ਕਿਹਨੇ ਲਿਖੀ? ਉਹਨੂੰ ਹੰਕਾਰ ਬੜਾ ਸੀ ਵਿਦਵਾਨ ਨੂੰ, ਪੰਡਤ ਨੂੰ, ਕਹਿੰਦਾ ਮੇਰੀ ਲਿਖੀ ਹੈ। ਸੰਤ ਕਹਿੰਦੇ ਫਿਰ ਇੱਥੇ ਉਰੇ ਆ ਜਾ ਸਾਡੇ ਕੋਲੇ। ਕੋਲ ਬੁਲਾ ਕੇ ਕਹਿਣ ਲੱਗੇ, ਜਿਹੜਾ ਕੁਝ ਚਿੱਠੀ 'ਚ ਲਿਖਿਆ ਤੂੰ ਇਹੋ ਜਿਹਾ ਹੈ? ਕਹਿੰਦਾ ਹਾਂ ਜੀ। ਸੰਤ ਟੋਪੀ ਸੁਣ ਕੱਪੜੇ ਜੁੱਤੇ ਸਨੇ ਖੁਦਾ ਬਣਿਆ ਸੀ ਉਹ। ਸੰਤ ਕਹਿੰਦੇ ਵੀ ਤੇਰੀ ਸ਼ਾਦੀ ਹੋਈ ਹੈ? ਕਹਿੰਦੇ ਜੀ ਹੋਈ ਹੈ। ਕੋਈ ਲੜਕੀ ਹੈਗੀ ਜਵਾਨ? ਕਹਿੰਦਾ ਜੀ ਹੈਗੀ ਹੈ। ਸੰਤ ਕਹਿੰਦੇ ਕੋਈ ਭੈਣ? ਕਹਿੰਦਾ ਭੈਣ ਵੀ ਹੈਗੀ ਹੈ। ਸੰਤ ਕਹਿੰਦੇ ਵਿਆਹੀ ਤਾਂ ਨਹੀਂ? ਕਹਿੰਦੇ ਨਹੀਂ। ਸੰਤ ਕਹਿੰਦੇ ਜਿਸ ਵਰਤਾਅ ਵਿੱਚ ਘਰ ਵਾਲੀ ਨਾਲ ਵਰਤਦਾ, ਉਸੇ ਵਰਤਾਅ ਵਿੱਚ ਭੈਣ ਤੇ ਧੀ ਨਾਲ ਵਰਤਦਾ। ਲੰਮਾ ਪੈ ਗਿਆ ਪੈਰਾਂ ਤੇ, ਕਹਿਣ ਲੱਗਾ ਜੇ ਮੇਰੇ ਵਰਗਾ ਦੂਖਣ ਰੂਪ ਵਿੱਚ ਕਿਸੇ ਨੇ ਪ੍ਰਸ਼ਨ ਨਹੀਂ ਕਰਨਾ, ਤੁਹਾਡੇ ਵਰਗਾ ਭੂਖਣ ਰੂਪ ਵਿੱਚ ਮੈਨੂੰ ਕਿਸੇ ਨੇ ਉੱਤਰ ਨਹੀਂ ਦੇਣਾ। ਉਹਦੇ ਪੰਜਾਂ ਤੱਤਾਂ ਦੀ ਘਰ ਵਾਲੀ ਹੈ, ਪੰਜਾਂ ਤੱਤਾਂ ਦੀ ਧੀ ਹੈ, ਪੰਜਾਂ ਤੱਤਾਂ ਦੀ ਭੈਣ ਹੈ, ਘਰ ਵਾਲੀ ਵਰਗਾ ਵਰਤਾਓ ਭੈਣ ਤੇ ਧੀ ਨਾਲ ਕਰ ਲੇਗਾ? ਚੁੱਪ ਕਰ ਗਿਆ, ਕੰਨ ਲਪੇਟ ਕੇ ਤੁਰ ਗਿਆ। ਸੋ ਕਈਆਂ ਦੇ ਧੁਸਰਾ ਡਾਉਣ ਦਾ ਸਵਾਲ ਹੁੰਦਾ, ਉਹ ਕਈ ਐਸੇ ਲੋਕ ਆ ਜਿਹੜੇ ਆਪਦੇ ਰਸ ਮਾਰੇ ਪਾਪ ਕਰਦੇ ਆ ਤੇ ਦੂਜਿਆਂ ਨੂੰ ਪਾਪ ਵਿੱਚ ਗਰਸਦੇ ਆ, ਇਸ ਸਮੇਂ ਛਡਾਉਂਦੇ ਨਹੀਂ ਗੇ। ਉਹ ਨਾ ਇਹ ਸਿੱਖ ਹੋ ਜਾਂਦੇ ਕਿਤੇ ਨਾ ਕਿਤੇ ਸੰਗਤ ਵਿੱਚ ਬੈਠ ਕੇ। ਮਖੌਲੀਆਂ ਦੀ ਸੰਗਤ ਵਿੱਚ ਬੈਠਾਂਗੇ ਉਹੋ ਜਿਹਾ ਮਨ ਰਹੂਗਾ, ਸਤਸੰਗੀਆਂ ਦੀ ਸੰਗਤ ਵਿੱਚ ਬੈਠਾਂਗੇ ਉਹੋ ਜਿਹਾ ਮਨ ਬਣ ਜੂ। ਨੇ ਬੰਦ ਬੰਦ ਕਟਵਾਉਣ ਦੇ ਟਾਈਮ ਤੇ ਗੁਰਬਾਣੀ ਦਾ ਜਾਪ ਕੀਤਾ ਸੁਖਮਨੀ ਸਾਹਿਬ ਦਾ। ਭਾਈ ਦਿਆਲਾ ਜੀ ਨੇ ਉੱਪਰ ਦੇ ਗੋਗੇ 'ਚ ਬੈਠਿਆ ਹੋਇਆ ਗੁਰਬਾਣੀ ਦਾ ਜਾਪ ਕੀਤਾ।